ਇਨਸਾਫ ਦਿਓ ਇਨਸਾਫ ਦਿਓ ਡਾਕਟਰ ਮਮਤਾ ਨੂੰ ਇਨਸਾਫ ਦਿਓ। ਇਨਸਾਫ ਦਿਓ ਇਨਸਾਫ ਦਿਓ। ਔਰਤਾਂ ਦੇ ਅਧਿਕਾਰਾਂ ਦੀ ਰਾਖੀ ਕਰੋ। ਰਾਖੀ ਕਰੋ, ਰਾਖੀ ਕਰੋ। ਔਰਤਾਂ ਦੇ ਅਧਿਕਾਰਾਂ ਦੀ ਰਾਖੀ ਕਰੋ। ਰਾਖੀ ਕਰੋ, ਰਾਖੀ ਕਰੋ। ਔਰਤਾਂ ਨੇ ਰੱਖਿਆ ਦਾ ਯਕੀਨੀ ਪ੍ਰਬੰਧ ਕਰੋ। ਪ੍ਰਬੰਧ ਕਰੋ, ਪ੍ਰਬੰਧ ਕਰੋ। ਔਰਤਾਂ ਦੀ ਰੱਖਿਆ ਦਾ ਯਕੀਨੀ ਪ੍ਰਬੰਧ ਕਰੋ। ਪ੍ਰਬੰਧ ਕਰੋ, ਪ੍ਰਬੰਧ ਕਰੋ। ਬਲਾਤਕਾਰੀਆਂ ਨੂੰ ਫਾਹੇ ਲਾਓ। ਫਾਹੇ ਲਾਓ, ਫਾਹੇ ਲਾਓ। ਬਲਾਤਕਾਰੀਆਂ ਨੂੰ ਫਾਹੇ ਲਾਓ। ਫਾਹੇ ਲਾਓ, ਫਾਹੇ ਲਾਓ। ਬਲਾਤਕਾਰੀਆਂ ਨੂੰ ਫਾਹੇ ਲਾਓ। ਫਾਹੇ ਲਾਓ, ਫਾਹੇ ਲਾਓ। ਡਾਕਟਰ ਮਮਤਾ ਨੂੰ ਇਨਸਾਫ ਦਿਓ। ਇਨਸਾਫ ਦਿਓ, ਇਨਸਾਫ ਦਿਓ। ਡਾਕਟਰ ਮਮਤਾ ਨੂੰ ਇਨਸਾਫ ਦਿਓ। ਇਨਸਾਫ ਦਿਓ, ਇਨਸਾਫ ਦਿਓ। ਔਰਤਾਂ ਦੀ ਰੱਖਿਆ ਦੀ ਪ੍ਰਬੰਧ ਯਕੀਨੀ ਬਣਾਓ। ਯਕੀਨੀ ਬਣਾਓ, ਯਕੀਨੀ ਬਣਾਓ। ਔਰਤਾਂ ਦੀ ਰੱਖਿਆ ਦਾ ਪ੍ਰਬੰਧ ਯਕੀਨੀ ਬਣਾਓ। ਯਕੀਨੀ ਬਣਾਓ, ਯਕੀਨੀ ਬਣਾਓ।
ਔਰਤਾਂ ਨਾਲ ਹੋ ਰਹੇ ਬਲਾਤਕਾਰ ਬੰਦ ਕਰਵਾਓ। ਬੰਦ ਕਰੋ, ਬੰਦ ਕਰੋ। ਡਾਕਟਰ ਮਮਤਾ ਦੇ ਕਾਤਲਾਂ ਨੂੰ ਸਜ਼ਾ ਦਿਓ। ਸਜ਼ਾ ਦਿਓ, ਸਜ਼ਾ ਦਿਓ। ਡਾਕਟਰ ਮਮਤਾ ਦੇ ਕਾਤਲਾਂ ਨੂੰ ਫਾਂਸੀ ਲਾਓ। ਫਾਂਸੀ ਲਾਓ, ਫਾਂਸੀ ਲਾਓ। ਕਿਰਤੀ ਕਿਸਾਨ ਯੂਨੀਅਨ ਜਿੰਦਾਬਾਦ ਜਿੰਦਾਬਾਦ ਜਿੰਦਾਬਾਦ। ਭਰਾਤਰੀ ਜਥੇਬੰਦੀਆਂ ਦਾ ਏਕਾ ਜਿੰਦਾਬਾਦ ਜਿੰਦਾਬਾਦ ਜਿੰਦਾਬਾਦ। ਔਰਤਾਂ ਦੇ ਅਧਿਕਾਰਾਂ ਨੂੰ ਖਤਮ ਕਰਨਾ ਬੰਦ ਕਰੋ। ਬੰਦ ਕਰੋ, ਬੰਦ ਕਰੋ। ਔਰਤਾਂ ਨੂੰ ਇਨਸਾਫ ਦਿਓ। ਇਨਸਾਫ ਦਿਓ, ਇਨਸਾਫ ਦਿਓ। ਔਰਤਾਂ ਦੀ ਮਸ਼ਹੂਰੀ ਤੇ ਫੋਟੋ ਲਾਉਣੀ ਬੰਦ ਕਰੋ। ਬੰਦ ਕਰੋ, ਬੰਦ ਕਰੋ। ਲਾਈਨਾਂ ਬਣਾ ਲਓ ਅੱਗੇ ਤੁਰ ਤੋਂ ਮਗਰ ਲਾਈਨਾਂ ਬਣਾ ਲਓ ਲਾਈਨਾਂ ਬਣਾ ਲਓ।
ਮੈਨੂੰ ਨਹੀਂ ਪਤਾ ਜੀ।
ਇਨਸਾਫ ਦਿਓ। ਫਾਂਸੀ ਦਿਓ, ਫਾਂਸੀ ਦਿਓ। ਬਲਾਤਕਾਰ ਦੋਸ਼ੀਆਂ ਨੂੰ ਫਾਂਸੀ ਦਿਓ। ਫਾਂਸੀ ਦਿਓ, ਫਾਂਸੀ ਦਿਓ। ਡਾਕਟਰ ਮਮਤਾ ਨੂੰ ਇਨਸਾਫ ਦਿਓ। ਇਨਸਾਫ ਦਿਓ, ਇਨਸਾਫ ਦਿਓ। ਡਾਕਟਰ ਮਮਤਾ ਨੂੰ ਇਨਸਾਫ ਦਿਓ। ਬਲਾਤਕਾਰੀਆਂ ਨੂੰ ਦੋਸ਼ੀਆਂ ਨੂੰ ਸਜ਼ਾਵਾਂ ਦਿਓ। ਸਜ਼ਾਵਾਂ ਦਿਓ, ਸਜ਼ਾਵਾਂ ਦਿਓ। ਔਰਤਾਂ ਦੀ ਰੱਖਿਆ ਯਕੀਨੀ ਬਣਾਓ। ਯਕੀਨੀ ਬਣਾਓ, ਯਕੀਨੀ ਬਣਾਓ। ਔਰਤਾਂ ਦੀ ਰੱਖਿਆ ਦੇ ਪ੍ਰਬੰਧ ਯਕੀਨੀ ਕਰੋ। ਯਕੀਨੀ ਕਰੋ, ਯਕੀਨੀ ਕਰੋ। ਬੋਲਿਆ ਵੀ ਕਰੋ ਨਾਰੇ।
ਬੰਦ ਕਰੋ, ਬੰਦ ਕਰੋ। ਔਰਤਾਂ ਦੀ ਸੁਰੱਖਿਆ ਨੂੰ ਯਕੀਨੀ ਬਣਾਓ।
ਯਕੀਨੀ ਬਣਾਓ, ਯਕੀਨੀ ਬਣਾਓ।
ਮਹਾਰਾਸ਼ਟਰ ਵਿੱਚ 5 ਸਾਲ ਦੀ ਬੱਚੀ ਨਾਲ ਹੋਏ ਬਲਾਤਕਾਰ ਨੂੰ ਦਬਾਉਣਾ ਬੰਦ ਕਰੋ।
ਬੰਦ ਕਰੋ, ਬੰਦ ਕਰੋ।
ਮਹਾਰਾਸ਼ਟਰ ਵਿੱਚ ਬਲਾਤਕਾਰ ਹੋਈ ਪੰਜ ਸਾਲ ਬੱਚੀ ਦੀ ਗੱਲ ਦਬਾਉਣਾ ਸਰਕਾਰ ਮੁਰਦਾਬਾਦ
ਮੁਰਦਾਬਾਦ, ਮੁਰਦਾਬਾਦ।
ਔਰਤਾਂ ਦੇ ਅਧਿਕਾਰਾਂ ਤੇ ਡਾਕੇ ਮਾਰਨੇ ਬੰਦ ਕਰੋ।
ਬੰਦ ਕਰੋ, ਬੰਦ ਕਰੋ।
ਡਾਕਟਰ ਮਮਤਾ ਦੇ ਬਲਾਤਕਾਰੀ ਦੋਸ਼ੀਆਂ ਨੂੰ ਸਜ਼ਾ ਦਿਓ।
ਸਜ਼ਾ ਦਿਓ, ਸਜ਼ਾ ਦਿਓ।
ਡਾਕਟਰ ਮਮਤਾ ਦੇ ਬਲਾਤਕਾਰੀ ਦੋਸ਼ੀਆਂ ਨੂੰ ਸਜ਼ਾ ਦਿਓ।
ਸਜ਼ਾ ਦਿਓ, ਸਜ਼ਾ ਦਿਓ।
ਔਰਤਾਂ ਦੇ ਅਧਿਕਾਰਾਂ ਤੇ ਡ- ਡਾਕੇ ਮਾਰਨੇ ਬੰਦ ਕਰੋ। ਬੰਦ ਕਰੋ, ਬੰਦ ਕਰੋ। ਮਸ਼ਹੂਰਾਂ ਤੇ ਔਰਤਾਂ ਦੀ ਐਡਵਰਟਾਈਜ਼ਮੈਂਟ ਕਰਨਾ ਬੰਦ ਕਰੋ। ਬੰਦ ਕਰੋ, ਬੰਦ ਕਰੋ। ਮਸ਼ਹੂਰਾਂ ਤੇ ਔਰਤਾਂ ਦੀ ਫੋਟੋ ਲਾਉਣੀ ਬੰਦ ਕਰੋ। ਬੰਦ ਕਰੋ, ਬੰਦ ਕਰੋ। ਔਰਤਾਂ ਦੇ ਬਣਦੇ ਹੱਕ ਦਿਓ। ਹੱਕ ਦਿਓ, ਹੱਕ ਦਿਓ। ਡਾਕਟਰ ਮੋਮਤਾ ਦੇ ਬਲਾਤਕਾਰੀ ਦੋਸ਼ੀਆਂ ਨੂੰ ਸਜ਼ਾ ਦਿਓ। ਸਜ਼ਾ ਦਿਓ, ਸਜ਼ਾ ਦਿਓ।
ਮਕਸਦ ਹੈ ਕੀ ਕਹਿਣਾ ਚਾਹੁੰਦੇ ਹੋ?
ਹਾਂ, ਮੇਰਾ ਨਾਮ ਜਸਮੇਲ ਸਿੰਘ rajiana ਕਿਰਤੀ ਕਿਸਾਨ ਯੂਨੀਅਨ ਜ਼ਿਲ੍ਹਾ ਪ੍ਰੈਸ ਸਕੱਤਰ। ਅੱਜ ਦਾ ਜਿਹੜਾ ਅਸੀਂ ਕੈਂਡਲ ਮਾਰਚ ਬਾਘਾ ਪੁਰਾਣਾ ਸ਼ਹਿਰ ਵਿੱਚ ਕਰ ਰਹੇ ਹਾਂ, ਇਹਦਾ ਜਿਹੜਾ ਮੇਨ ਮਕਸਦ ਹੈ ਉਹ ਇਹ ਆ ਕਿ ਜਿਹੜੀ ਕਲਕੱਤਾ ਵਿਖੇ ਹਸਪਤਾਲ ਦੇ ਵਿੱਚ ਡਾਕਟਰ ਮੋਮਿਤਾ ਦੇ ਦੇਬੂ ਦੇਬੂ ਮੁੱਖ ਉਹਦੇ ਨਾਲ ਜਿਹੜਾ ਦ- ਬਲਾਤਕਾਰ ਕੀਤਾ ਗਿਆ, ਬਲਾਤਕਾਰ ਕਰਕੇ ਉਸ ਦਾ ਬੁਰੀ ਤਰ੍ਹਾਂ ਕਤਲ ਕੀਤਾ ਗਿਆ, ਉਹਨੂੰ ਸ਼ਰਧਾਂਜਲੀ ਭੇਂਟ ਕਰਨ ਲਈ ਤੇ ਦੋਸ਼ੀਆਂ ਨੂੰ ਵੀ ਜਲਦ ਤੋਂ ਜਲਦ ਜਿਹੜੀ ਸਜ਼ਾ ਦਿੱਤੀ ਜਾਵੇ, ਉਹਦੇ ਸੰਬੰਧ ਚ ਜਿਹੜਾ ਇਹ ਕੈਂਡਲ ਮਾਰਚ ਕਰ ਰਹੇ ਹਾਂ।
ਹੋ ਕੀ ਕਹਿਣਾ ਚਾਹੁੰਦੇ ਹੋ ਇਸ ਸੰਬੰਧੀ?
ਅਸੀਂ ਇਹੀ ਕਹਿਣਾ ਚਾਹੁੰਦੇ ਹਾਂ ਵੀ ਜਿਹੜਾ ਕਲਕੱਤਾ ਵਿੱਚ ਇੱਕ ਡਾਕਟਰ ਨਾਲ ਰੇਪ ਹੋਇਆ, ਗੈਂਗ ਰੇਪ, ਤੇ ਉਹਦੀ ਹੱਤਿਆ ਵੀ ਕੀਤੀ ਗਈ ਹੈ, ਇਹ ਇੱਕ ਬਹੁਤ ਨਿੰਦਣਯੋਗ ਘਟਨਾ, ਕਿਉਂਕਿ ਕਿਤੇ ਮਰਜ਼ੀ ਜਾਓ ਔਰਤਾਂ ਦੀ ਕਿਤੇ ਵੀ ਸੁਰੱਖਿਆ ਦਾ ਪ੍ਰਬੰਧ ਨਹੀਂ। ਜਿਹੜੇ ਡਾਕਟਰ ਜਿੱਥੇ ਸਾਨੂੰ ਆਸ ਆਵੇ ਅਸੀਂ ਜਿਉਂਦੇ ਆਪਦਾ ਜੀਵਨ ਆ ਜਿਹੜਾ ਉਹ ਬਣਾ ਸਕਾਂਗੇ, ਜਿਹੜੀ ਔਰਤ ਦੂਜਿਆਂ ਦੀ ਜ਼ਿੰਦਗੀ ਬਚਾਉਣ ਦੇ ਵਾਸਤੇ ਜਿਹੜੀ ਆਪਦੀ ਜ਼ਿੰਦਗੀ ਆ ਉਹ ਉਹਨੇ ਖੋਹ ਲਈ ਆ। ਇਸ ਕਰਕੇ ਸਾਡੀ ਸਰਕਾਰ ਆ ਜਿਹੜੀ ਉਹ ਚੁੱਪ ਆ। ਇਹ ਕੋਈ ਆ ਪਹਿਲੀ ਘਟਨਾ ਨਹੀਂ ਹੈਗੀ, ਇਹ ਘਟਨਾ ਵੱਧਦੀਆਂ ਰਾ ਰਹੀਆਂ। ਹੁਣ ਸੋਸ਼ਲ ਮੀਡੀਆ ਤੇ ਸਾਰਾ ਕੁਝ ਬਾਹਰ ਨਿਕਲ ਕੇ ਆ ਰਿਹਾ ਵੀ ਜਿਹੜਾ ਉਹ ਹਸਪਤਾਲ ਆ ਉੱਥੇ ਜਿਹੜੇ ਮਨੁੱਖੀ ਅੰਗਾਂ ਦੀ ਤਸਕਰੀ ਵੀ ਹੁੰਦੀ ਆ, ਨਸ਼ੇ ਦੀ ਤਸਕਰੀ ਵੀ ਹੁੰਦੀ ਆ ਤੇ ਜਿਹੜੇ ਸੈਕਸ ਰੈਂਟ ਆ ਉਹ ਵੀ ਕੀਤੇ ਜਾਂਦੇ ਆ। ਇਸ ਕਰਕੇ ਪਹਿਲਾਂ ਵੀ ਇੱਕ ਬੱਚੀ ਨਾਲ ਉੱਥੇ 2.5 ਸਾਲ ਹੋ ਗਏ ਪਹਿਲਾਂ ਵੀ ਬਲਾਤਕਾਰ ਹੋਇਆ ਸੀ ਤੇ ਉਹਦੀ ਵੀ ਹੱਤਿਆ ਹੋਈ। ਉਹ ਉਹ ਗੱਲ ਆ ਜਿਹੜੀ ਉੱਥੇ ਦੱਬ ਕੇ ਰੱਖੀ ਗਈ, ਬਾਹਰ ਨਹੀਂ ਨਿਕਲੀ। ਇਸ ਕੁੜੀ ਨੂੰ ਇਸ ਗੱਲਾਂ ਬਾਰੇ ਪਤਾ ਸੀ, ਇਹ ਕਹਿੰਦੀ ਮੈਂ ਸੋਸ਼ਲ ਮੀਡੀਆ ਤੇ ਬੋਲੂੰਗੀ, ਇਸ ਕਰਕੇ ਉਹਦੀ ਹੱਤਿਆ ਕੀਤੀ ਗਈ। ਤਿੰਨ ਘੰਟੇ ਉਹਦੇ ਮਾਤਾ ਪਿਤਾ ਬਾਹਰ ਖੜੇ ਖੜੇ ਰਹੇ, ਉਹਨਾਂ ਨੂੰ ਮੂੰਹ ਨਹੀਂ ਦੇਖਣ ਦਿੱਤਾ ਗਿਆ। ਇਸ ਕਰਕੇ ਜਿਹੜੀ ਕਲਕੱਤੇ ਦੀ ਸਰਕਾਰ ਆ ਉਹ ਅੱਜ ਤੱਕ ਚੁੱਪ ਆ, ਕੁਛ ਨਹੀਂ ਬੋਲ ਰਹੀ।